ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਚੱਲ ਰਹੇ ਲੜੀਵਾਰ ਆਨੰਦ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਤਹਿਤ ਅੱਜ ਆਪਾਂ ਵਿਚਾਰ ਕਰ ਰਹੇ ਹਾਂ ਚੌਦ੍ਹਵੀਂ ਪੌੜੀ, ਜਿਹਦੇ ਵਿੱਚ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਿਰਪਾ ਕਰਦੇ ਨੇ ਵੀ ਭਗਤਾਂ ਦੇ, ਰੱਬ ਦੇ ਪਿਆਰਿਆਂ ਦਾ ਮਾਰਗ, ਰਸਤਾ ਕਿਹੋ ਜਿਹਾ ਹੈ। ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਸਮਝਾ ਰਹੇ ਨੇ, ਦੱਸ ਰਹੇ ਨੇ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ। ਸਤਿਗੁਰ ਪਾਤਸ਼ਾਹ ਦਾ ਫਰਮਾਨ ਹੈ ਕਿ ਭਗਤਾਂ ਦੀ ਮਰਿਆਦਾ ਜਿਹੜੀ ਹੈ ਸੰਸਾਰ ਦੇ ਨਾਲੋਂ ਵੱਖਰੀ ਹੁੰਦੀ ਹੈ। ਕਿਵੇਂ ਵੱਖਰੀ ਅੱਗੇ ਦੱਸਦੇ ਨੇ, ਕਿਉਂਕਿ ਮਰਿਆਦਾ ਵੱਖਰੀ ਹੁੰਦੀ ਹੈ ਭਗਤਾਂ ਦੀ। ਬਿਖਮ ਮਾਰਗ ਚੱਲਣਾ, ਮਹਾਰਾਜ ਕਹਿੰਦੇ ਉਹਨਾਂ ਦੇ ਰਸਤੇ ਉੱਤੇ ਚੱਲਣਾ ਬੜਾ ਕਠਿਨ ਹੈ, ਬੜਾ ਔਖਾ ਹੈ। ਕਿਵੇਂ ਚੱਲਣਾ ਕਿ ਸੰਸਾਰ ਜਿਹੜਾ ਹੈ ਲਬ ਲੋਭ ਦੇ ਵਿੱਚ ਚੱਲ ਰਿਹਾ ਹੈ, ਹੰਕਾਰ ਦੇ ਵਿੱਚ ਚੱਲ ਰਿਹਾ ਹੈ, ਪਰ ਭਗਤਾਂ ਦੀ ਚਾਲ ਵੱਖਰੀ ਹੈ। ਉਹ ਹੈ ਲਬ ਲੋਭ ਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਹੁਣ ਉਹਨਾਂ ਦੀ ਜਿਹੜੀ ਚਾਲ ਹੈ ਨਾ ਗੁਰੂ ਪਿਆਰਿਓ, ਉਹ ਹੈ ਲਬ, ਲੋਭ, ਹੰਕਾਰ ਤੇ ਤ੍ਰਿਸ਼ਨਾ ਨੂੰ ਤਿਆਗ ਕੇ ਭਗਤ ਬਹੁਤਾ ਬੋਲਣਾ ਨਹੀਂ ਚਾਹੁੰਦੇ, ਬਹੁਤ ਸੰਜਮ ਨਾਲ ਬੋਲਦੇ ਨੇ। ਉਹਨਾਂ ਦੇ ਅੰਦਰ ਦੀ ਜਿਹੜੀ ਇਹ ਅਵਸਥਾ ਹੈ, ਲਬ ਲੋਭ ਹੰਕਾਰ ਤੇ ਤ੍ਰਿਸ਼ਨਾ ਖਤਮ ਹੋ ਚੁੱਕੇ ਨੇ। ਖੰਨਿਓ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ। ਧੰਨ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਉਹ ਚਾਲ ਮਰਿਆਦਾ ਇਵੇਂ ਹੈ ਜੋ ਖੰਡੇ ਨਾਲੋਂ ਵੀ ਤਿੱਖੀ ਤੇ ਵਾਲ ਨਾਲੋਂ ਵੀ ਬਰੀਕ ਹੈ, ਇੰਨੀ ਬਾਰੀਕੀ ਵਾਲੀ। ਆਪਾਂ ਕਈ ਵਾਰ ਕਹਿ ਦਿੰਦੇ ਨੇ ਵੀ ਆਹ ਫਲਾਣੀ ਗੱਲ ਜਿਹੜੀ ਹੈ ਬੜੀ ਬਰੀਕੀ ਵਾਲੀ ਹੈ, ਸਮਝਣਾ ਬੜਾ ਔਖਾ ਹੈ। ਜਾਂ ਆਪਾਂ ਆਮ ਕਹਿ ਦਿੰਦੇ ਯਾਰ ਮੋਟੀ ਮੋਟੀ ਗੱਲ ਆਈ ਸੰਸਾਰ ਤੌਰ ਤੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਉਹਨਾਂ ਦੀ ਜਿਹੜੀ ਵਿਚਾਰਧਾਰਾ ਹੈ, ਜੋ ਉਹਨਾਂ ਦੀ ਮਰਿਆਦਾ ਹੈ, ਬੜੀ ਬਰੀਕ ਹੈ, ਬੜੀ ਗੋਝ ਹੈ, ਸਮਝਣ ਵਾਲੀ ਹੈ ਤੇ ਖੰਡੇ ਨਾਲੋਂ ਵੀ ਤਿੱਖੀ ਧਾਰਾ ਹੈ। ਇਸ ਤਰ੍ਹਾਂ ਦੇ ਰਾਹ ਤੇ ਤੁਰ ਪੈਣਾ ਇਵੇਂ ਹੈ ਜਿਵੇਂ ਖੰਡੇ ਦੀ ਧਾਰ ਦੇ ਉੱਤੇ ਤੁਰਨਾ ਹੋਵੇ। ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ।
ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਨੇ ਆਪਾ ਤਿਆਗਿਆ ਹੈ, ਆਪ ਗਵਾਏ ਤਾ ਕਿਛ ਪਾਏ ਮਾਨ। ਆਪਾ ਭਾਵ ਗਵਾ ਦੇਣਾ, ਆਪਣੀ ਮੱਤ ਨੂੰ ਗਵਾ ਦੇਣਾ, ਗੁਰੂ ਦੀ ਮੱਤ ਅਨੁਸਾਰ ਚੱਲਣਾ। ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਨੇ ਆਪਾ ਤਿਆਗਿਆ ਹੈ, ਹਰ ਵਾਸਨਾ ਸਮਾਣੀ, ਅਤੇ ਵਾਸਨਾ ਜਿਹੜੀ ਹੈ ਹਰੀ ਵਿੱਚ ਸਮਾ ਗਈ ਹੈ। ਹੁਣ ਉਹਨਾਂ ਦੀ ਇੱਕੋ ਹੀ ਮਨਸਾ ਹੈ ਕਿ ਪ੍ਰਮਾਤਮਾ ਦਾ ਮਿਲਾਪ, ਉਹਦੇ ਨਾਲ ਜੁੜੇ ਰਹੀਏ। ਉਹਦੀਆਂ ਸਾਰੀਆਂ ਵਾਸਨਾਵਾਂ ਜਿਹੜੀਆਂ ਖਤਮ ਹੋ ਕੇ ਸੰਸਾਰੀ ਪ੍ਰਮਾਤਮਾ ਦੇ ਨਾਲ ਸਮਾਣਾ। ਕਹੇ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਗੁਰੂ ਅਮਰਦਾਸ ਜੀ ਫਰਮਾਨ ਕਰਦੇ ਨੇ, ਭਗਤਾਂ ਦੀ ਚਾਲ ਜੁਗਾਂ ਜੁਗਾਂ ਤੋਂ ਹੀ ਵੱਖਰੀ ਚੱਲੀ ਆਉਂਦੀ ਹੈ, ਸਮੇਂ-ਸਮੇਂ ਤੋਂ ਵੱਖਰੀ ਚੱਲੀ ਆਉਂਦੀ ਹੈ। ਗੁਰ ਫਰਮਾਨ ਹੈ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤ ਜਨਾਂ ਦਾ ਤੇ ਸੰਸਾਰੀਆਂ ਦਾ ਕਦੀ ਬਰਾਬਰ ਦਾ ਜੋੜ ਨਹੀਂ ਹੁੰਦਾ, ਕਿਉਂਕਿ ਇਹਨਾਂ ਦਾ ਰਸਤਾ ਕੁਝ ਹੋਰ ਹੈ। ਜਿਵੇਂ ਕਬੀਰ ਸਾਹਿਬ ਕਿਰਪਾ ਕਰਦੇ ਨੇ, ਕਬੀਰ ਜਿਹ ਮਾਰਗ ਪੰਡਿਤ ਗਏ ਪਾਛੇ ਪਰੀ ਬਹੀਰ, ਇੱਕ ਔਕੜ ਘਾਟੀ ਰਾਮ ਕੀ ਤੇ ਚੜ੍ਹ ਰਹਿਓ ਕਬੀਰ। ਉਹ ਘਾਟੀ ਬੜੀ ਔਖੀ ਹੈ, ਬੜਾ ਔਖਾ ਪੈਂਡਾ ਹੈ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਭਗਤਾਂ ਦੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਇਹ ਬੜਾ ਔਖਾ ਰਸਤਾ ਹੈ। ਤੇ ਇਹ ਸਮਝਾਇਆ ਸਤਿਗੁਰੂ ਪਾਤਸ਼ਾਹ ਜੀ ਨੇ ਵੀ ਭਗਤਾਂ ਦੀ ਮਰਿਆਦਾ ਕਿਹੋ ਜਿਹੀ ਹੈ ਤੇ ਆਪਾਂ ਵੀ ਉਸ ਉਹਨਾਂ ਦੇ ਦੱਸੇ ਹੋਏ ਰਾਹ ਤੇ ਚੱਲ ਕੇ ਆਪਣੇ ਜੀਵਨ ਨੂੰ ਸਵਾਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।